ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਜਿਹੜੇ ਖਾਸ ਸੁਨੇਹੇ ਹੁੰਦੇ ਆ, ਮਹੱਤਵਪੂਰਨ ਮਸਲੇ ਹੁੰਦੇ ਆ, ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ ਕੱਲੇ ਇਨਸਾਨ ਤੱਕ, ਸਾਡੀਆਂ ਮਾਵਾਂ, ਭੈਣਾਂ, ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਤੱਕ, ਹਰ ਘਰ ਤੱਕ, ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ। ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ, ਮੇਰਾ ਵੀਰ, ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਇਓ। ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ? ਕਿਉਂਕਿ ਇਹ ਮਸਲਾ, ਇਹ ਗੱਲਬਾਤ ਜਿਹੜੀ ਮੈਂ ਕਰਨ ਜਾ ਰਿਹਾ, ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਹੈ, ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ। ਤਾਂ ਕਹਿਣਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਇਸ ਵੇਲੇ ਸਕੂਲ 'ਚ ਪੜ੍ਹਦਾ ਹੈ, ਉਹ ਪਹਿਲੀ ਕੱਚੀ 'ਚ ਪੜ੍ਹਦਾ, ਪੱਕੀ 'ਚ ਪੜ੍ਹਦਾ, ਦੂਜੀ 'ਚ ਪੜ੍ਹਦਾ, ਦਸਵੀਂ 'ਚ ਪੜ੍ਹਦਾ, ਬਾਰ੍ਹਵੀਂ 'ਚ ਪੜ੍ਹਦਾ, ਜਿਹੜੀ ਵੀ ਕਲਾਸ 'ਚ ਪੜ੍ਹਦਾ, ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ। ਤਾਂ ਕਹਿਣਾ ਮੇਰਾ ਵੀਰ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੁਰੇ ਜਾਇਓ। ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ। ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ, ਕਿਸੇ ਮੈਡਮ ਦਾ, ਕਿਸੇ ਪ੍ਰਿੰਸੀਪਲ ਦਾ, ਕਿਸੇ ਮੈਨੇਜਮੈਂਟ ਦਾ, ਸਾਰੇ ਸਕੂਲਾਂ 'ਚ ਫੋਨ ਆ ਰਹੇ ਆ। ਜਵਾਕਾਂ ਦੇ ਮਾਵਾਂ ਨੂੰ, ਜਵਾਕਾਂ ਦੇ ਪਿਓ ਨੂੰ, ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ। ਉਹ ਕਹਿ ਰਹੇ ਆ ਵੀ ਤੁਹਾਡੇ ਬੱਚੇ ਦੀ, ਤੁਹਾਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਹੈ, ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ। ਤੇ ਲੋਕ ਧੜਾ ਧੜ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ। ਉਹ ਬੁੱਝੜੋ, ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਜਿਹੇ ਸ਼ਬਦ ਬੋਲਦਾ। ਦੁੱਖ ਲੱਗਦਾ, ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ, ਜਿਹੜਾ ਅਕਲ ਦਾ ਜਨਾਜ਼ਾ ਨਿਕਲਿਆ ਪਿਆ, ਜਿਹੜੇ ਬੌਧਿਕ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ। ਤੁਹਾਨੂੰ ਜੋ ਮਰਜ਼ੀ ਸਕੂਲ ਕਹਿ ਦੇਣਾ, ਅਸੀਂ ਸਕੂਲਾਂ ਵਾਲਿਆਂ ਨੂੰ ਰੱਬ ਮੰਨੀ ਬੈਠੇ ਆ। ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ, ਕਾਹਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ। ਚੁੱਪ ਕਰਕੇ ਭੇਜੀ ਜਾਂਦੇ ਆ। ਤੁਹਾਡੀ ਬੋਲੀ ਦੀ ਐਸੀ ਤੈਸੀ ਕਰੀ ਜਾਂਦੇ ਆ, ਸਕੂਲਾਂ ਨਾਸ ਮਾਰੀ ਜਾਂਦੇ ਆ। ਤੁਸੀਂ ਉੱਥੇ ਨਹੀਂ ਕਦੇ ਜਾ ਕੇ ਖੜੇ ਪਤਾ ਕੀਤਾ। ਇਤਿਹਾਸ ਵਿਗਾੜੀ ਜਾਂਦੇ ਆ, ਸਾਹਿਤ ਵਿਗਾੜੀ ਜਾਂਦੇ, ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾਂ ਮਗਰ। ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ। ਮੈਨੂੰ ਪਤਾ ਕਦੋਂ ਪਤਾ ਲੱਗਿਆ? ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਭੇਜੋ ਜੀ। ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ। ਮੈਂ ਸਕੂਲ 'ਚ ਫੋਨ ਲਾ ਲਿਆ, ਮੈਂ ਦੱਸੋ ਜੀ ਕਾਹਦੀ ਖਾਤਰ ਮੰਗਦੇ ਹੋ? ਕਹਿੰਦੇ ਜੀ ਅਪਾਰ ਆਈਡੀ ਬਣਾਉਣੀ ਹੈ। ਕਿਹੜੀ? ਮੈਂ ਕਿਹਾ ਅਪਾਰ ਆਈਡੀ? ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ, ਉਹਦੇ ਤਹਿਤ ਅਪਾਰ ਆਈਡੀ ਬਣਾਉਣੀ ਹੈ ਤੁਹਾਡੇ ਬੱਚੇ ਦੀ।
ਮੈਂ ਕਿਹਾ ਇਹ ਕਾਹਦੀ ਖਾਤਰ ਹੈ? ਕਹਿੰਦੇ ਸਾਨੂੰ ਵੀ ਨਹੀਂ ਪਤਾ, ਸਕੂਲਾਂ ਨੂੰ ਵੀ ਨਹੀਂ ਪਤਾ। ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ, ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਾਤਰ ਹੈ। ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦਿਆਂ ਨਾਲ ਚੰਡੀਗੜ੍ਹ ਗੱਲ ਕੀਤੀ, ਪੱਤਰਕਾਰਾਂ ਨਾਲ ਗੱਲ ਕੀਤੀ, ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ, ਐਜੂਕੇਸ਼ਨ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਅਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ। ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜ੍ਹਦਾ ਹੈ, ਪਹਿਲੀ ਕੱਚੀ 'ਚ ਪੜ੍ਹਦਾ, ਜਿਹਨੂੰ ਐਲਕੇਜੀ ਯੂਕੇਜੀ ਨਰਸਰੀ ਕਹਿੰਦੇ ਆ, ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਆ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ। ਦੇਖੋ, ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ, ਪੈਨ ਕਾਰਡ ਨਾਲ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ, ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ? ਤੁਹਾਡੀ ਜਿਹੜੀ ਗੁਪਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ, ਪੈਨ ਕਾਰਡ ਦੀਆਂ, ਵੋਟਰ ਕਾਰਡ ਦੀਆਂ, ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ। ਅੰਦਰ ਖਾਤੇ ਇਹ ਅਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾਤੀ ਪੂਰੇ ਦੇਸ਼ ਦੇ ਵਿੱਚ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇਜੀ ਯੂਕੇਜੀ, ਜਿਹਨੂੰ ਆਪਾਂ ਹਲੇ ਬੈਠਣ ਨਹੀਂ ਲੱਗਦਾ, ਜਵਾਕ ਢਾਈ ਤਿੰਨ ਸਾਲ ਦਾ ਹੁੰਦਾ, ਉਹਦਾ ਵੀ ਤੁਹਾਡਾ ਜਿਹੜਾ ਆਈਡੀ ਕਾਰਡ, ਅਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਆ ਭਰਾਵੋ। ਹੁਣ ਕੱਲ੍ਹ ਨੂੰ ਤੁਹਾਡੇ ਜਵਾਕ ਨੂੰ, ਇੱਕ ਹੋਰ ਸੁਣ ਲਿਓ, ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਹੈ, ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ। ਜਾਣੇ ਕਿ ਤੁਸੀਂ ਮਨਜ਼ੂਰੀ ਦੇ ਰਹੇ ਹੋ ਵੀ ਸਾਡੇ ਜਵਾਕ ਨਾਲ ਜਿਹੜਾ ਮਰਜ਼ੀ ਐਕਸਪੈਰੀਮੈਂਟ ਕਰ ਲਓ, ਤਜਰਬਾ ਕਰ ਲਓ, ਜਿਹੜੀ ਮਰਜ਼ੀ ਦਵਾਈ ਦੇ ਦਿਓ, ਜਿਹੜਾ ਮਰਜ਼ੀ ਵੈਕਸੀਨ ਲਾ ਦਿਓ, ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲਓ ਟੀਕਾ ਕੋਈ। ਓਏ ਸਮਝੋ ਇਹ ਗੱਲ ਨੂੰ, ਸਮਝੋ ਭਰਾਵੋ, ਅਕਲ ਦਿਓ, ਬੁੱਝੜੋ, ਅਕਲ ਦੇ ਹੋ ਪੰਜਾਬੀ ਕੋ, ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ, ਸੋਚੋ ਕੀ ਹੋ ਰਿਹਾ। ਫਿਰ ਮੈਂ ਜਾਣਕਾਰੀ ਇਕੱਠੀ ਕਰੀ, ਤੁਹਾਨੂੰ ਮੈਂ ਦੱਸਦਾ ਜਿਹੜੀ ਅਪਾਰ ਆਈਡੀ ਆ, ਸੁਣ ਲਓ ਧਿਆਨ ਦੇ ਨਾਲ, ਗੱਲਾਂ ਮੇਰਾ ਵੀਰ ਸਾਂਝੀਆਂ ਕਰਦੇ ਜਾਓ, ਨਾਲ ਦੀ ਨਾਲ ਜੁੜਦੇ ਜਾਓ, ਗੱਲ ਬਹੁਤ ਕੀਮਤੀ ਆ। ਮੈਨੂੰ ਕਿਸੇ ਮੁੰਡੇ ਨੇ ਭੇਜੀ ਆ ਜਿਹੜੀ ਅਪਾਰ ਆਈਡੀ ਦੀ, ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਹੈ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ, ਉਹਦੇ ਕੋਲੋਂ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ बिना माता पिता की सहमति के यह आईडी नहीं बनाई जाएगी। इसके लिए स्कूल किसी प्रकार की जबरदस्ती नहीं कर सकते। यदि माता पिता चाहें तो अपनी यह सहमति देने के बाद ही ये ਜਿਹੜੀ ਅਪਾਰ ਆਈਡੀ ਬਣਾਈ ਜਾਏਗੀ। ਜਾਣੀ ਕਿ ਜੇ ਮਾਪੇ ਸਹਿਮਤ ਆ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ। ਸੋ ਭਰਾਵੋ, ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ, ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ। ਤੁਹਾਡੀ ਕੁੱਲ ਜਾਣਕਾਰੀ, ਕੁੱਲ ਇਨਫੋਰਮੇਸ਼ਨ ਤੁਹਾਡੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ। ਇਹੀ ਇਹੀ ਚੱਲ ਰਿਹਾ ਕੰਮ ਇੱਥੇ। ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ, ਹੁਣ ਕਰੋਨਾ ਆਇਆ ਸੀਗਾ, ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ, ਤੁਹਾਡੇ ਨਾਲ ਜ਼ਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ? ਕਿਸੇ ਨੇ ਕਹਿੰਦਾ ਜੀ ਤੇਰਾ ਆਪਣਾ ਪਾਸਪੋਰਟ ਨਹੀਂ ਬਣਨਾ, ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ। ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ। ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ, ਕੋਈ ਲੋਨ ਮਿਲਦਾ, ਕੁਝ ਵੀ ਮਿਲਦਾ, ਉਹ ਨਹੀਂ ਮਿਲਣਾ, ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ। ਜਬਰੀ ਲੋਕਾਂ ਦੇ ਉਹ ਵੈਕਸੀਨ ਲਾਈ ਗਈ, ਤੁਸੀਂ ਲੋਕਾਂ ਨੇ ਲਵਾਈ, ਉਹਦੇ ਰਿਜ਼ਲਟ ਕੀ ਆਏ? ਜਿਹੜੀ ਕੰਪਨੀ ਨੇ ਉਹ ਵੈਕਸੀਨ ਲਵਾਈ ਸੀਗੀ, ਬਣਾਈ ਸੀ, ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ। ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁੱਕਰ ਗਈ ਕਿ ਅਸੀਂ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ, ਕੋਈ ਧੱਕਾ ਨਹੀਂ ਕੀਤਾ, ਕਿ ਲੋਕਾਂ ਨੇ ਆਪ ਇਹ ਵੈਕਸੀਨ ਲਵਾਈ ਹੈ। ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਗਲਿਆਂ ਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ, ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖਤੇ ਅਗਲਿਆਂ ਨੇ ਜਾ ਕੇ ਵੀ ਆਹ ਦੇਖੋ ਜੀ, ਆਹ ਲਿਖੇ ਹੋਏ ਸੀਗੇ, ਇਹਦਾ ਪਰ ਲੋਕਾਂ ਨੇ ਪੜ੍ਹਨੇ ਸੀ, ਲੋਕਾਂ ਨੇ ਲਵਾਈ ਹੈ। ਜਾਣ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ। ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ, ਸਾਨੂੰ ਦੱਸਿਆ ਨਹੀਂ ਜਾ ਰਿਹਾ। ਮੈਂ ਇੱਕ ਬੇਨਤੀ ਕਰਦਾ, ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ, ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ, ਪੈਨ ਕਾਰਡ ਭੇਜੋ, ਉਹਦੀ ਅਪਾਰ ਆਈਡੀ ਬਣਾਉਣੀ ਆ, ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ, ਤੇਰੇ ਕੋਲ ਕੋਈ ਸਿੱਖਿਆ ਮੰਤਰਾਲੇ ਵੱਲੋਂ ਲਿਖ ਕੇ ਆਇਆ ਹੋਇਆ, ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲਿਖ ਕੇ ਆਇਆ ਹੋਇਆ, ਲਿਆ ਦਿਖਾ, ਕੋਈ ਲਿਖਤੀ ਹੈ ਤਾਂ ਅਸੀਂ ਦੇ ਦਿੰਨੇ ਆ। ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ, ਤੁਸੀਂ ਪੜ੍ਹ ਲਿਓ ਸਾਰੀਆਂ, ਮੈਂ ਤੇ ਸਾਂਝੀਆਂ ਵੀ ਕਰ ਦੂੰਗਾ, ਪਾ ਵੀ ਦੂੰਗਾ ਵਿੱਚ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ-ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ। ਇੱਕ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਆ ਜਿਹੜਾ ਤੁਹਾਡਾ ਬਿਨਾਂ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਵੱਲੋਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ। ਦੂਜੀ ਗੱਲ, ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰ ਆ ਉਹ ਦਖਲ ਦੇ ਰਿਹਾ। ਸਾਡਾ ਮੁੱਖ ਮੰਤਰੀ ਯਾਰ ਐਡਾ ਨਖਿੱਧ ਤੇ ਨਿਕੰਮਾ ਮੁੱਖ ਮੰਤਰੀ ਸਾਬਤ ਹੋਊਗਾ ਕਿਹਨੇ ਸੋਚਿਆ ਸੀ ਯਾਰ। ਚੁਟਕਲੇ ਕਹਾਣੀਆਂ, ਕਦੇ ਜਿਮਨੀ ਚੋਣਾਂ ਆ ਗਈਆਂ, ਕਦੇ ਨਗਰ ਕੌਂਸਲ ਆ ਗਈਆਂ, ਕਾਰਪੋਰੇਸ਼ਨਾਂ ਆ ਗਈਆਂ, ਸਰਪੰਚੀ ਆ ਗਈਆਂ, ਇਹ ਮਜਮੇ ਲਾਈ ਜਾਂਦਾ ਉੱਥੇ ਯਾਰ। ਪੂਰੀ ਤਰ੍ਹਾਂ ਸਮਰਪਿਤ, ਮੈਂ ਕਹਿੰਦਾ ਗੋਡੇ ਟੇਕ ਚੁੱਕਿਆ ਯਾਰ ਇਹ ਸੈਂਟਰ ਦੇ ਅੱਗੇ ਵੀ ਜਿਹੜੀ ਮਰਜ਼ੀ ਨੀਤੀ ਲਾਗੂ ਕਰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ। ਪਹਿਲਾਂ ਇਹਨੇ ਨਿਊ ਐਜੂਕੇਸ਼ਨ ਪਾਲਿਸੀ, ਨਵੀਂ ਸਿੱਖਿਆ ਨੀਤੀ ਜਿਹੜੀ ਆਈ, ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਇਸ ਬੰਦੇ ਨੇ ਲਾਗੂ ਕਰਾਤੀ, ਜਦੋਂ ਕਿ ਪੂਰੇ ਦੱਖਣ ਭਾਰਤ ਦੇ ਵਿੱਚ ਉਹਨਾਂ ਲੋਕਾਂ ਨੇ ਰੋਕਤੀ ਵੀ ਅਸੀਂ ਇਹ ਨੀਤੀ ਨਹੀਂ ਲਾਗੂ ਕਰਨੀ। ਸਿੱਖਿਆ ਸਟੇਟ ਦਾ ਸਬਜੈਕਟ ਹੈ, ਸਿੱਖਿਆ ਸੂਬੇ ਦਾ ਵਿਸ਼ਾ ਹੈ, ਕਿਉਂਕਿ ਹਰ ਸੂਬੇ ਦਾ, ਹਰ ਸਟੇਟ ਦਾ ਆਪਣਾ ਸਾਹਿਤ, ਆਪਣਾ ਇਤਿਹਾਸ ਹੈ। ਹਰ ਸੂਬੇ ਨੇ ਜਿਹੜੀ ਸਿੱਖਿਆ ਦੇਣੀ ਹੈ ਆਪਣੇ ਬੱਚਿਆਂ ਨੂੰ, ਆਪਣਾ ਇਤਿਹਾਸ ਪੜ੍ਹਾਉਣਾ, ਸਾਹਿਤ ਪੜ੍ਹਾਉਣਾ, ਉਹਨੇ ਆਪਣੇ ਮੁਤਾਬਕ ਪੜ੍ਹਾਉਣਾ ਹੈ। ਪਰ ਇਹ ਬੰਦੇ ਨੇ ਲਾਗੂ ਕਰਤੀ। ਅਗਲਿਆਂ ਨੇ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਤੁਹਾਡੀ ਹਿਸਟਰੀ ਦਾ ਉਹ ਨਾਸ ਮਾਰ ਰਹੇ ਨੇ, ਤੁਹਾਡੇ ਸਾਹਿਤ ਦਾ ਉਹ ਨਾਸ ਮਾਰ ਰਹੇ ਨੇ, ਤੁਹਾਡੇ ਪੱਲੇ ਕੱਖ ਨਹੀਂ ਛੱਡਣਾ ਅਗਲਿਆਂ ਨੇ। ਇਹ ਉਹਨਾਂ ਨੇ ਗੋਡੇ ਟੇਕ ਚੁੱਕੇ ਵੀ ਤੁਸੀਂ ਲਾਗੂ ਕਰ ਦਿਓ ਜੀ। ਆਹ ਦੇਖੋ ਅਪਾਰ ਆਈਡੀ ਦੀ ਗੱਲ, ਕਿਸੇ ਤੁਹਾਨੂੰ ਸਰਕਾਰ ਦੇ ਬੰਦੇ ਨੇ, ਕਿਸੇ ਮੁੱਖ ਮੰਤਰੀ ਨੇ, ਕਿਸੇ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਅਗਾਹ ਕੀਤਾ ਜਾਂ ਇਹ ਕਿਹਾ ਸਕੂਲਾਂ ਨੂੰ ਵੀ ਭਾਈ ਨਹੀਂ, ਸਿੱਖਿਆ ਸੂਬੇ ਦਾ ਵਿਸ਼ਾ, ਸਿੱਖਿਆ ਸਾਡਾ ਅਧਿਕਾਰ ਖੇਤਰ ਚ ਆਉਂਦਾ, ਸਿੱਖਿਆ ਸਾਡੀ ਹੈ, ਸਾਡੇ ਅਧਿਕਾਰ ਖੇਤਰ ਚ ਆਉਂਦੀ ਹੈ ਪੰਜਾਬ ਸਰਕਾਰ ਦੇ, ਅਸੀਂ ਅਪਾਰ ਆਈਡੀ ਪੰਜਾਬ ਦੇ ਵਿੱਚ ਨਹੀਂ ਬਣਨ ਦੇਣੀ, ਸੈਂਟਰ ਦੀ ਸਕੀਮ ਹੈ।
ਸੈਂਟਰ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਹੱਕਾਂ ਦੇ ਉੱਤੇ ਡਾਕੇ ਕਿਵੇਂ ਮਾਰਨੇ ਆ, ਕਿਵੇਂ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਆ, ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ, ਕਿਵੇਂ ਸੈਂਟਰ ਜਿਹੜਾ ਕੇਂਦਰੀਕਰਨ ਕਰ ਰਿਹਾ ਸਾਰੀਆਂ ਸ਼ਕਤੀਆਂ ਦਾ, ਸਾਰੇ ਹੱਕ ਖੋਹ ਕੇ ਸੂਬਿਆਂ ਕੋਲੋਂ ਆਪਣੇ ਹਵਾਲੇ ਕਰ ਰਿਹਾ। ਉਹ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆਈ ਆਈ ਆ ਜਿਹੜੀ ਨਵੀਂ ਆਹ ਹੁਣ ਜਿਹੜੇ ਕਾਲੇ ਕਾਨੂੰਨ ਆਪਾਂ ਪਿੱਟਦੇ ਸੀਗੇ ਨਾ, ਵੀ ਤਾਂ ਆਪਾਂ ਬਾਰਾਂ ਤੇਰਾਂ ਮਹੀਨੇ ਬਹਿ ਕੇ ਸੱਤ ਸੌ ਬੰਦਾ ਮਰਵਾ ਕੇ ਰੱਦ ਕਰਾ ਕੇ ਅਗਲਿਆਂ ਨੇ ਉਹ ਖੇਤੀ ਵਾਲਾ ਜਿਹੜਾ ਖਰੜਾ ਸੀਗਾ ਨੀਤੀ ਵਾਲਾ, ਉਹ ਲਿਆ ਕੇ ਇੱਥੇ ਲਾ ਦਿੱਤਾ ਇਹਨਾਂ ਦੇ ਉੱਤੇ, ਸੂਬਿਆਂ ਨੂੰ ਭੇਜਤਾ ਵੀ ਕਰੋ ਲਾਗੂ ਇਹਨੂੰ। ਲਾਗੂ ਕਰਨ ਦਾ ਕਹਿਤਾ, ਇਹ ਨਹੀਂ ਵੀ ਵਿਚਾਰੋ ਵੀ ਲਾਗੂ ਕਰੋ, ਉਹ ਤੇ ਵੀ ਚੁੱਪ ਨੇ। ਕਿਸੇ ਮੁੱਖ ਮੰਤਰੀ ਦਾ ਬਿਆਨ ਆਇਆ, ਕਿਸੇ ਥੋੜੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਆਹ ਜਿਹੜੀ ਨਵੀਂ ਖੇਤੀ ਨੀਤੀ ਆਈ ਆ, ਖਰੜਾ ਭੇਜਿਆ ਗਿਆ ਸੈਂਟਰ ਵੱਲੋਂ ਪੰਜਾਬ ਦੇ ਕੋਲੇ, ਸੂਬਿਆਂ ਦੇ ਕੋਲੇ, ਉਹ ਕਿੰਨਾ ਖਤਰਨਾਕ ਹੈ ਕਿਸਾਨਾਂ ਲਈ, ਮਜ਼ਦੂਰਾਂ ਲਈ, ਲੋਕਾਂ ਲਈ ਕਿੰਨਾ ਖਤਰਨਾਕ ਹੈ। ਨਹੀਂ, ਉੱਥੇ ਵੀ ਗੋਡੇ ਟੇਕ ਗਿਆ ਵੀ ਕੋਈ ਗੱਲ ਨਹੀਂ, ਕਰਦੇ ਲਾਗੂ। ਆਹੀ ਆ ਪਾਰ ਰੈਡੀ ਦੇ ਵਿੱਚ, ਆਹੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿੰਨੇ ਸਾਡੇ ਹੱਕਾਂ ਦੇ ਉੱਤੇ ਸੈਂਟਰ ਡਾਕੇ ਮਾਰ ਰਿਹਾ, ਕੇਂਦਰ ਲਗਾਤਾਰ ਦੱਬ ਰਿਹਾ ਸੂਬਿਆਂ ਨੂੰ, ਉਹਦੇ ਲਈ ਇਹ ਸਾਰੇ ਭਰਾਵੋ ਚੁੱਪ ਨੇ। ਸਾਡੇ ਬੁੱਧੀਜੀਵੀਆਂ ਨੇ ਕਹਿੰਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ। ਆ ਵਿਦਵਾਨ ਸਾਡੇ ਕਿੱਧਰ ਮਰ ਮੁਰ ਗਏ ਆ? ਫਿਰ ਤੁਸੀਂ ਕਹੋਗੇ ਐਂ ਬੋਲਦਾ ਇਹ। ਇਹ ਤੁਹਾਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋਈ ਜਾਂਦਾ, ਆਹ ਕੁਝ ਪੰਜਾਬ ਨਾਲ ਵਾਪਰ ਰਿਹਾ, ਤੁਸੀਂ ਚੁੱਪ ਕਰੇ ਬੈਠੇ ਹੋ। ਕਾਹਦੇ ਬੁੱਧੀਜੀਵੀ ਆ ਫਿਰ ਤੁਸੀਂ? ਕਾਹਦੇ ਵਿਦਵਾਨ ਹੋ? ਕਿਹੜੇ ਸਿਆਣੇ ਆ ਤੁਸੀਂ ਬਈ? ਉਹ ਅਸੀਂ ਬੁੱਧੀਜੀਵੀ ਹੁੰਨੇ ਆ, ਅਸੀਂ ਵਿਦਵਾਨ ਹੁੰਨੇ ਆ, ਅਸੀਂ ਐਂ ਕਰਦੇ ਆ, ਅਸੀਂ ਵਾਹ ਕਰਦੇ ਆ। ਤੁਹਾਡਾ ਫਰਜ਼ ਹੈ, ਜਦੋਂ ਗੂੰਗੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਹੈ, ਇਹ ਗਦਾਰ ਹੋ ਚੁੱਕੇ ਆ, ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਗਏ, ਪੰਜਾਬ ਨੂੰ ਮਾਰਨ ਤੇ ਤੁਰ ਪਏ, ਤੁਹਾਡਾ ਫਰਜ਼ ਬਣਦਾ ਤੁਸੀਂ ਬੋਲਣਾ ਸੀਗਾ, ਤੁਸੀਂ ਚੁੱਪ ਹੋ, ਪਰ ਕੋਈ ਪਰਵਾਹ ਨਹੀਂ। ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਹੱਥ ਬੰਨ ਕੇ ਬੇਨਤੀ ਆ, ਹੱਥ ਬੰਨ ਕੇ ਬੇਨਤੀ ਆ, ਅਕਲ ਦਾ ਖਾਨਾ ਖੋਲ ਲਓ ਓਏ, ਮਾੜਾ ਮੋਟਾ ਸੋਚ ਲਿਆ ਕਰੋ। ਅੱਖਾਂ ਮੀਚ ਕੇ ਅੰਨ੍ਹੇ ਹੋ ਕੇ ਤੁਰ ਪੈਂਦੇ ਆ ਮਗਰ, ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਗ ਜਾਂਦੇ ਲਾਈ ਲੱਗ ਬਣ ਕੇ। ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਹੈ, ਕਿਹੜੀ ਬੋਲੀ ਪੜਾਉਣੀ ਹੈ, ਕਿਹੜਾ ਇਤਿਹਾਸ ਪੜਾਉਣਾ ਹੈ, ਕਿਹੜਾ ਸਾਹਿਤ ਪੜਾਉਣਾ ਹੈ? ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ। ਰੋਜ਼ ਕਲਪਦੇ ਆ, ਰੋਜ਼ ਕਲਪਦੇ ਆ। ਆ ਤਿੰਨ ਰਾਤਾਂ ਹੋ ਗਈਆਂ ਸੁੱਤੇ ਨਹੀਂ, ਖਨੌਰੀ ਹੁੰਨੇ ਬਾਰਡਰ ਤੇ, ਘਰਾਂ 'ਚ ਬੈਠੇ ਰਜਾਈਆਂ 'ਚ ਕਮੈਂਟ ਕਰੀ ਜਾਂਦੇ ਹੋ, ਬਾਈ ਬਹੁਤ ਵਧੀਆ, ਚੱਕ ਦਿਆਂਗੇ ਫੱਟੇ, ਤੇਰੇ ਨਾਲ ਐ। ਰਜਾਈਆਂ 'ਚ ਬੈਠੇ ਫੱਟੇ ਚੱਕੀ ਜਾਓਗੇ? ਆ ਡੱਲੇਵਾਲ ਨੂੰ ਅਗਲੇ ਨੇ ਫੋਰਸ ਲਾ ਦੀ, ਚਾਰ ਸਪਰੇ ਚੱਕ ਕੇ ਲਿਜਾਣ ਦੀ ਤਿਆਰੀ ਐ। ਬੈਠੇ ਰਹੋ ਘਰੇ 'ਚ, ਤੇ ਚੱਕ ਕੇ ਲੈ ਕੇ ਮੁੜ ਕੇ ਕਰੋ ਯਾਰ ਬਹੁਤ ਮਾੜਾ ਹੋਇਆ, ਜਾਂ ਇਹਦੇ ਮਰ ਗਿਆ ਉਹਦੇ ਭੋਗ ਤੇ ਆ ਜਾਓ। ਉਡੀਕੀ ਜਾਂਦੇ ਹੋ ਵੀ ਕੋਈ ਗੱਲ ਨਹੀਂ ਕਿੱਦੇ ਮਰੂਗਾ, ਨਾਲ ਥੋੜੀ ਖੜਨਾ ਸੀ। ਬੰਦਾ ਤਿਲ ਤਿਲ ਮਰ ਰਿਹਾ ਹੋਵੇ ਯਾਰ, ਤਿਲ ਤਿਲ ਮਰ ਰਿਹਾ ਹੋਵੇ ਬੰਦਾ, ਪਲ ਪਲ ਮਰ ਰਿਹਾ ਹੋਵੇ, ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ। ਕਿਹੜੇ ਤੁਸੀਂ ਪੰਜਾਬੀ ਆ ਫਿਰ ਮੈਂ ਤਾਂ ਕਹੋਗੇ ਤੁਸੀਂ ਲਾਹਨਤਾਂ ਪਾਉਣਾ ਤੁਹਾਨੂੰ। ਹਲੇ ਵੀ ਕਰਾਂ ਚ ਯਾਰ ਕਿਹਦੀ ਲੜਾਈ ਹੈ? ਆ ਚੜ ਕੇ ਆ ਕੇ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ। ਕਿਹੜੀਆਂ ਤੁਹਾਡੀਆਂ ਜ਼ਮੀਨਾਂ, ਕਿਹੜੀਆਂ ਐਮਐਸਪੀਆਂ, ਕਿਹੜੇ ਤੁਹਾਡੇ ਰੁਜ਼ਗਾਰ, ਕਿਹੜੀਆਂ ਦੁਕਾਨਾਂ ਤੁਹਾਡੀਆਂ? ਆ ਜਿਹੜੇ ਦੁਕਾਨਦਾਰ ਬੈਠੇ ਬਾਜ਼ਾਰਾਂ 'ਚ ਦੱਬਣਗੇ ਸਾਰੇ ਕਾਰਪੋਰੇਟ ਆ ਕੇ ਤੁਹਾਡੀਆਂ ਦੁਕਾਨਾਂ ਨੂੰ ਦੱਬ ਹੀ ਲਿਆ। ਆ ਖੋਲ ਲਏ ਵੱਡੇ ਵੱਡੇ ਮਾਲ, ਖਤਮ ਕਰਤੀਆਂ ਦੁਕਾਨਾਂ ਵੀ, ਬਾਜ਼ਾਰ ਖਤਮ ਕਰਤੇ।
ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ, ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ। ਅਪਾਰ ਆਈਡੀ ਵਾਲੀ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਕੋਈ ਵੀ ਸਕੂਲ ਆ ਤੁਹਾਡੇ ਕੋਲੋਂ ਜਬਰੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਮੰਗਦਾ, ਕੋਈ ਪੈਨ ਕਾਰਡ ਮੰਗਦਾ, ਕੋਈ ਜਬਰੀ ਫਾਰਮ ਭਰਦਾ ਮੈਡੀਕਲ ਵਾਲਾ, ਮੈਨੂੰ ਜਿੱਥੇ ਮਰਜ਼ੀ ਸੱਦ ਲਓ, ਫਿਰ ਮੈਂ ਕੱਢੂ ਉਹਨਾਂ ਦੇ ਕੀੜੇ ਜਿਹੜੇ ਇਹਨਾਂ ਦੇ ਦਿਮਾਗ ਸਕੂਲਾਂ ਵਾਲਿਆਂ ਦੇ ਬੜੇ ਆ। ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ, ਤੇ ਇਹਨਾਂ ਨੂੰ ਇੱਕ ਗੱਲ ਪੁੱਛੋ, ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ, ਤੁਹਾਡੀ ਸਹਿਮਤੀ ਬਿਨਾਂ ਕੁਛ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ। ਤੁਹਾਡੀ ਸਾਰੀ ਜਾਣਕਾਰੀ ਇਕੱਤਰ ਕੀਤੀ, ਉਹ ਤੁਹਾਡੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ। ਤੁਹਾਡਾ ਜੋੜ ਹੀ ਦਿੱਤਾ, ਸਾਰਾ ਲਿੰਕ ਹੀ ਕਰਤੇ, ਸਾਰੇ ਆਧਾਰ card, PAN card, vote card ਸਭ ਲਿੰਕ ਕਰਤਾ, ਉਹਦਾ ਜਾਣਕਾਰੀ ਇਕੱਠੀ ਕਰ ਹੀ ਰਹੇ ਆ। ਤੁਹਾਡੇ ਜਿਹੜੇ ਜਵਾਕ ਜੰਮਿਆ ਢਾਈ ਤਿੰਨ ਸਾਲ ਦਾ, ਉਹ ਪੜ੍ਹਨ ਵੀ ਨਹੀਂ ਲੱਗਿਆ ਹਲੇ, ਪਹਿਲੀ ਕੱਚੀ 'ਚ ਬੈਠਣ ਜਾਂਦਾ, ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ। ਸੋ ਮੇਰਾ ਵੀਰੇ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾ ਦਿਓ, ਭਰਾ ਬਣ ਕੇ ਤੁਹਾਨੂੰ ਬੇਨਤੀ ਆ। ਇਹ ਅਕਲ ਮਾੜੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ, ਦਿਮਾਗ ਖੋਲ ਕੇ ਰੱਖੋ, ਏ ਤੁਹਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ, ਨਸਲਾਂ ਤਬਾਹ ਹੋ ਜਾਣਗੀਆਂ। ਸੋਚ ਲਓ ਇਹ ਗੱਲਾਂ ਨੂੰ, ਕਿਉਂ ਅਸੀਂ ਆਪਣੀਆਂ ਨਸਲਾਂ ਦੇ ਵੈਰੀ ਬਣੇ ਆ ਯਾਰ।